ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਚੱਲੇ ਸੀ ਅਨੰਦਪੁਰ ਸਾਹਿਬ ਦਰਸ਼ਨ ਮੇਲੇ ਕਰਨ।
ਆਪਣੀ ਟੀਮ ਦੇ ਨਾਲ। ਸਾਰੀ ਟੀਮ ਚੱਲੀ ਹੈ ਸਾਡੀ।
ਆਹੋ, ਸਾਰੇ ਜਾਣੇ ਇਕੱਠੇ ਚੱਲੇ, ਸਾਰਿਆਂ ਨੂੰ ਬੜਾ ਚਾਅ ਵਾ। ਦਵਿੰਦਰ ਦੀਦੀ 1 ਵਜੇ ਤੱਕ ਸੁੱਤੀ ਨਹੀਂ ਰਾਤ, 1 ਵਜੇ ਮੈਨੂੰ ਮੈਸੇਜ ਕਰਨ ਡਈ, ਆਂਹਦੀ ਮੈਨੂੰ ਨੀਂਦ ਨਹੀਂ ਆਉਣ ਡਈ। ਮੈਂ ਕਿਹਾ ਚੌਣਿਆ, ਆਂਹਦੀ ਮੈਨੂੰ ਸੁੱਤੀ ਨੂੰ ਨਾ ਛੱਡ ਜਾਓ। ਮੈਂ ਕਿਹਾ ਕਿਸੇ ਨੂੰ ਨਹੀਂ ਛੱਡਦੇ, ਲੈ ਕੇ ਜਾਵਾਂਗੇ ਸਾਰਿਆਂ ਨੂੰ।
ਤੁਹਾਨੂੰ ਪਤਾ ਫਿਰ ਇੰਜੋਇਮੈਂਟ ਸਾਰੀ ਫੈਮਿਲੀ ਦੇ ਨਾਲ।
ਜਾਂਦੇ ਤਾਂ ਸਾਰੇ ਆ, ਪਰ ਕੱਲੇ ਕੱਲੇ ਜਾਂਦੇ, ਇਦਾਂ ਨਹੀਂ ਨਾ ਕੋਈ ਵੀ ਗਿਆ, ਸਾਰੇ ਜਾਣੇ ਰਲ ਮਿਲ ਕੇ।
ਮਤਲਬ ਕਿ ਜੋ ਵੀ ਆਪਣੇ ਫੈਮਿਲੀ ਮੈਂਬਰ ਆ, ਟੀਮ ਮੈਂਬਰ ਹੋ ਗਏ, ਸਾਰੇ ਇਕੱਠੇ ਚੱਲੇ ਆ ਤੇ ਮਜ਼ੇ ਕਰਾਂਗੇ, ਨਾਲੇ ਦਰਸ਼ਨ ਮੇਲੇ ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ।
ਦਰਸ਼ਨ ਮੇਲੇ ਕਰਨੇ, ਸੇਵਾ ਕਰਨੀ, ਮਜ਼ੇ ਘਰ ਵੀ ਬੜੇ ਕਰੀਦੇ ਆ।
ਹਾਂਜੀ ਜੀ।
ਹਨਾ? ਸੁਣ ਲਿਆ ਵੇ? ਸੇਵਾ ਕਰਨੀ ਮੈਂ, ਮਜ਼ੇ ਘਰ ਵੀ ਬੜੇ ਕਰਨੇ, ਹੋਰ ਜਗ੍ਹਾ ਹੁੰਦੀਆਂ।
ਤੇ ਚਲੋ ਗੱਦੇ ਰੱਖੋ ਹੁਣ, ਕਰੋ ਬੰਦ।
ਅੱਛਾ, ਕਮੈਂਟ ਕਰਕੇ ਦੱਸਿਓ ਵੀ ਸਾਰੇ ਮੁੰਡਿਆਂ ਵਿੱਚੋਂ ਕਿਹਦਾ ਟੌਰ ਆ ਜ਼ਿਆਦਾ।
ਮੇਰੀ ਗੱਲ ਸੁਣੋ।
ਦੋ ਆ ਜੇ, ਇੱਕ ਸਾਡਾ ਆ ਜੇ।
ਅਮਨ ਆਕੜ ਗਿਆ ਨਾਲ ਹੀ।
ਆ ਜੇ। ਫੀਲਿੰਗ ਲੈ ਲਈ ਮੁੰਡੇ ਨੇ।
ਤੇ ਨਹੀਂ, ਇਹਦਾ।
ਆਏ ਹਾਏ, ਮੇਰੇ ਬੰਦੇ ਦਾ ਵੀ ਦੱਸਿਓ ਜਰੂਰ ਕਮੈਂਟ ਕਰਕੇ ਵੀ ਕਿੰਨਾ ਕੁ ਟੌਰ ਆ, ਕਿੰਨੇ ਕੁ ਸੋਹਣੇ ਲੱਗਣ ਡੇ। ਕਾਲਾ ਕਾਲਾ ਪਜਾਮਾ ਕੁੜਤਾ ਸਵਾਇਆ ਵਾ ਜਗੀਰਦਾਰ ਵੀਡੀਓ ਵਾਸਤੇ, ਤੇ ਅੱਜ ਪਰ ਪਹਿਲੇ ਦਿਨ ਪਾਇਆ ਵਾ। ਦੱਸਿਓ ਸੋਹਣਾ ਲੱਗਣ ਡਿਆ? ਚਲੋ ਵਾਹਿਗੁਰੂ ਸਤਨਾਮ।
ਗੱਦੇ ਰੱਖੀਏ ਹੁਣ।
ਵੀਡੀਓ 'ਚ ਸਿਆਣੇ ਸਿਆਣੇ ਜਿਹੇ ਬਣਾ ਦਿੰਨੇ ਆਪਾਂ ਸਾਰੀਆਂ ਵੀਡੀਓ 'ਚ, ਅੱਜ ਕੁੜੀਆਂ ਵਾਂਗੂ ਬਣੇ, ਕਿੰਨੇ ਸੋਹਣੇ ਲੱਗਣ ਡੇ। ਦੇ ਵਲੌਗ ਤੇ ਵਲੌਗ ਦੇ।
ਵਲੌਗਰ ਫੈਮਿਲੀ ਇਕੱਠੀ ਹੋਈ।
ਹਾਂਜੀ ਰਾਜਵੀਰ। ਚਲੋ ਵੇਖ ਮੁੰਡੇ ਆਪਣੇ ਲਾਗੇ ਲਾਗੇ ਹੋਵੇ ਸਾਰੇ।
ਮੈਂ ਹੁਣ
ਲਾਗੇ ਲਾਗੇ ਹੋ। ਕਿੰਨੇ ਸੋਹਣੇ ਲੱਗਣ ਡੇ ਵੇ, ਨਜ਼ਰ ਨਾ ਲੱਗ ਜੇ ਕਿਤੇ। ਪੰਜਵਾਂ ਆਵੇ।
ਸਾਡੇ ਰੰਗ ਹੀ ਇਦਾਂ ਦੇ ਲੱਗਦੇ।
ਇੱਧਰ ਦੱਸੋ, ਜੋੜੇ ਜੋੜੇ।
ਰੰਗ ਹੀ ਇਦਾਂ ਦੇ ਆ।
ਜੋੜੇ ਜੋੜੇ ਰੰਗ ਵੇਖ ਕਿੰਨੇ ਸੋਹਣੇ ਲੱਗਣ ਡੇ, ਸਰਦਾਰ ਇੱਕੋ ਜਿਹੇ। ਮਹਾਰਾਜ ਵੱਡੀਆਂ ਉਮਰਾਂ ਬਖਸ਼ੇ ਇਹਨਾਂ ਨੂੰ ਤੇ ਚੰਗੀ ਮੱਤ ਬੁੱਧ ਦੇਵੇ ਪਰਮਾਤਮਾ।
ਦੀਦੀ।
ਹੈਡ।
ਦੀਦੀ, ਦੀਦੀ।
ਡੁਪਲੀਕੇਟ ਕਦੋਂ ਆਉਣੀ ਆ?
ਮੇਰਾ ਕਦੋਂ ਵੱਡਾ ਹੋਣਾ ਵਿਚਾਰਾ?
ਤੇਰਾ ਨਹੀਂ ਰਲਣਾ ਅਜੇ ਨਾਲ, ਇਹਨੇ ਗਾੜੀ ਇਹਨਾਂ ਦੇ ਨਿਆਣਿਆਂ ਨਾਲ ਰਲਣਾ ਹੀ ਆ।
ਮੇਰਾ ਜਵਾਕ ਵਿਚਾਰਾ ਅਜੇ।
ਚਲੋ।
ਬਣਨਾ ਹੀ ਸਾਰਿਆਂ ਦਾ ਲੱਗਦਾ।
ਆਹੋ।
ਪਹਿਲਾਂ ਸਾਰਿਆਂ ਦਾ ਪਹਿਲਾਂ ਬਣੂਗਾ, ਫਿਰ ਵਿਆਹ ਕਰਾਂਗੇ।
ਹਾਂ, ਤੇ ਗੱਡੀ ਨਹੀਂ ਆਈ, ਮਾਮੇ ਦਾ ਆਟੋ ਲੈ ਜਾਈਏ।
ਵਾਕਿਆ ਏਦਾਂ ਕਰੋ, ਆਟੋ ਫੜੋ, ਕਿੰਨੇ ਕੁ ਆਉਂਦੇ ਵਿੱਚ।
ਜਿੱਥੇ ਜਾਓ ਉੱਥੇ ਜਾ।
ਹਾਂ।
ਲੋਕਾਂ ਦੇ ਗੱਡੀ ਵਾਲੇ ਆਣ ਕੇ ਬਾਹਰ ਖਲੋਤੇ ਰਹਿੰਦੇ ਵਿਚਾਰੇ।
ਤੇ ਹੋਰ ਗੱਡੀ ਵਾਲੇ ਨੂੰ ਟਾਈਮ ਦਿੱਤਾ ਤੇ ਪਹਿਲਾਂ ਆਣ ਕੇ ਖਲੋਂਦਾ 10 ਮਿੰਟ।
ਉਹਨਾਂ ਨੇ
ਫੋਨ ਕਰੋ।
ਇਹ ਆਪਣੇ ਭੈਣ ਭਰਾ ਜਿਹੜੇ ਵਿਦੇਸ਼ਾਂ 'ਚ ਰਹਿੰਦੇ, ਨਾਲੇ ਉਹਨਾਂ ਨੂੰ ਦਰਸ਼ਨ ਮੇਲੇ ਕਰਾਵਾਂਗੇ। ਤੇ ਤੁਸੀਂ ਵੀ ਦੱਸ ਦਿਓ ਸੰਗਤਾਂ ਨੂੰ ਕੁਛ।
ਕੋਈ ਗੱਲ ਨਹੀਂ, ਹਾਂਜੀ, ਦਰਸ਼ਨ ਮੇਲੇ।
ਮੰਮੀ, ਮੈਂ ਤੁਹਾਨੂੰ ਇੱਕ ਗੱਲ ਨਾਲੇ ਦੱਸਦਾ।
ਮੰਮੀ ਨਾ ਏਦਾਂ ਬੜਾ ਬੋਲਦੀ ਹੈ ਤੇ ਜਦੋਂ ਕੈਮਰੇ ਦੇ ਸਾਹਮਣੇ ਆਉਂਦੀ ਫਿਰ ਥੋੜਾ ਜਿਹਾ ਇਹਨੂੰ ਨਾ ਡਰ ਜਿਹਾ ਲੱਗਦਾ ਵਾ।
ਨਹੀਂ, ਮੰਮੀ ਨੂੰ ਦੂਜੀ ਵੀਡੀਓ, ਮਤਲਬ ਵੀ ਆਪਾਂ ਜਿਹੜੀ ਫੈਮਿਲੀ ਵੀਡੀਓ ਬਣਾਉਂਦੇ ਆ ਤੇ ਉਹਨਾਂ ਤੇ ਮੰਮੀ ਨੂੰ ਨਾ ਆਸਾਨੀ ਆ ਬੋਲਣ ਚ, ਤੇ ਜਦੋਂ ਇਦਾਂ ਸਾਹਮਣੇ ਵਲੌਗ ਕੱਢਣਾ ਨਾ, ਕੱਢਣਾ ਕਹਿਣ ਡਿਆ ਵਾ, ਜਦੋਂ ਵਲੌਗ ਇਦਾਂ ਬਣਦਾ ਵਾ ਤੇ ਮੰਮੀ ਕੋਲ ਬੋਲਿਆ ਨਹੀਂ ਜਾਂਦਾ। ਮੰਮੀ ਕਹਿੰਦੇ ਬੜਾ ਔਖਾ ਲੱਗਦਾ ਮੈਨੂੰ ਬੋਲਣਾ ਇਦਾਂ।
ਹਾਏ, ਇੱਧਰ ਵੇਖ ਤੂੰ।
ਆਹ ਖਾਲਸਾ ਬਣਿਆ ਈ।
ਕਹੋ ਆ ਲੱਗਣ ਡਿਆ ਅਨੰਦਪੁਰ ਜਾਣ ਵਾਲਾ।
ਮੇਰੀ ਗੱਲ ਸੁਣ, ਅੱਧਿਆਂ ਨੇ ਤੇ ਤੈਨੂੰ ਆਹ ਤਾਂ ਲੱਭਣਾ ਨਹੀਂ, ਕਹਿਣਾ ਹੁਣ ਛਕ ਲਿਆ ਆਕਾਸ਼ ਨੇ।
ਇਹ ਲਾਹ ਦੇਣਾ ਬਸ, ਜੈਕਟ ਲਾਹ ਦੇਣੀ ਆ।
ਤੂੰ ਤੇ ਕਿਸੇ ਕੰਮ ਆਇਆ ਸੀ ਬਾਹਰ।
ਹੋਲਾ ਮਹੱਲਾ ਆਨੰਦਪੁਰ।
ਮੇਲਾ ਥੋੜੀ ਛੱਡਣਾ।
ਇੱਧਰ ਪੂਰਾ ਜ਼ੋਰ ਫੋਟੋਆਂ ਦੇ ਤੇ ਸਨੈਪਚੈਟਾਂ ਦੇ ਆ। ਬਸ ਕਰ ਹੁਣ। ਇੱਧਰ ਮਾਮਾ ਜੀ ਨੇ ਐਨਕਾਂ ਲਾ ਕੇ ਟੌਰ ਕੱਢੀ ਪੂਰੀ।
ਲੰਗਰ ਖਾਣ ਜਾਣਾ ਕਿ ਸੇਵਾ ਕਰਨ ਜਾਣਾ?
ਲੰਗਰ ਖਾਣ ਨਹੀਂ ਜਾਣਾ ਆਪਾਂ।
ਹਾਂ।
ਆਪਾਂ ਪਹਿਲੇ ਨੰਬਰ ਤੇ ਦਰਸ਼ਨ ਮੇਲੇ ਜਾਣਾ ਕਰਨ।
ਆਕਾਸ਼, ਅਮਨ, ਲੰਗਰ ਵੀ ਨਾਲ ਨਾਲ ਹੁੰਦਾ ਕਿ
ਇੱਕ ਜਦੋਂ ਕਿਤੇ ਜਾਣਾ ਹੁੰਦਾ ਨਾ, ਕੁਛ ਨਾ ਕੁਛ ਨਿਕਲ ਆਉਂਦਾ ਤੇ ਮੇਰਾ ਨੱਕ ਦੁਖੀ ਜਾਣ ਡਿਆ ਸਵੇਰ ਦਾ।
ਆਹ ਢੋਲ ਲਾਉਣ ਵਾਸਤੇ ਗੱਦਾ ਲਾ ਲੈ।
ਇੱਕ ਬੋਰਾ ਲਓ, ਉਹ 'ਚ ਉਹਨਾਂ ਨੂੰ ਪਤਾ ਨਹੀਂ, ਵੀਡੀਓ 'ਚ ਤੇ ਅਸੀਂ ਹਮੇਸ਼ਾ ਨਾ ਮਾਵਾਂ ਧੀਆਂ ਬਣਦੀਆਂ, ਉਦਾਂ ਅਸੀਂ ਭੈਣ ਭੈਣਾਂ ਨਹੀਂ ਲੱਗਦੀਆਂ।
ਸਹੀ ਗੱਲ ਆ।
ਇੱਕ ਦਿਨ ਮੈਂ ਫੋਟੋ ਖਿੱਚੀ ਤੇ ਮੈਂ ਨਾ ਸਟੇਟਸ ਲਾਇਆ, ਮੈਨੂੰ ਸਾਰਿਆਂ ਨੇ ਕਿਹਾ, ਕਹਿੰਦੇ ਭੈਣਾਂ ਭੈਣਾਂ ਲੱਗਣ ਡੀਆਂ ਤੁਸੀਂ ਦੋਵੇਂ।
ਤੁਸੀਂ ਕਮੈਂਟ ਕਰਕੇ ਦੱਸਿਓ ਵੀ ਭੈਣਾਂ ਭੈਣਾਂ ਲੱਗਦੀਆਂ ਵਾ ਕਿ ਮਾਵਾਂ ਧੀਆਂ ਲੱਗਦੀਆਂ।
ਕਿ ਮਾਵਾਂ ਧੀਆਂ।
ਇਹ ਮੇਰੀ ਮਾਂ, ਮੈਂ ਇਹਦੀ ਧੀ।
ਫੋਟੋਆਂ ਖਿੱਚਦੇ ਵੀਰ ਭਰਾ ਸਾਡੇ। ਉਹ ਭਰਾ, ਮੈਂ ਵੀ ਆਉਣਾ ਵਿੱਚ।
ਉਹ ਮੈਂ ਰਹਿ ਗਿਆ ਫੇਰ ਵਿੱਚ।
ਧੱਕਾ ਚੱਲਣ ਡਿਆ ਯਾਰ, ਇਹ ਸਹੀ ਨਹੀਂ ਆ, ਧੱਕਾ ਚੱਲਣ ਡਿਆ। 1, 2, 3। ਆ ਭਾਜੀ ਹੁਣੀ ਜਿੰਨੇ ਮਰਜ਼ੀ ਵੱਡੇ ਹੋ ਜਾਣ ਨਾ, ਜਿੰਨੇ ਮਰਜ਼ੀ, ਇੰਨਾ ਸਮਝਾਉਣਾ ਹੀ ਸਮਝਾਉਣਾ ਮੰਮੀ ਹੁਣਾਂ ਨੇ ਵੀ ਤੂੰ ਆ ਇਦਾਂ ਕਰ ਲਾ, ਇੱਥੋਂ ਠੀਕ ਨਹੀਂ ਲੱਗਣ ਡਿਆ, ਚੱਲ ਚੱਲ ਗੱਦੇ ਰੱਖ।
ਮੰਮੀਆਂ ਸਮਝਾਉਂਦੀਆਂ, ਹੋਰ ਕਿਹਨੇ ਸਮਝਾਉਣਾ?
ਨਾਲ ਪਾਣੀ ਵੀ ਲੈ ਕੇ ਚੱਲੇ। ਚੱਲ।
ਤੇ ਤੁਹਾਡੇ ਵਰਗਿਆਂ ਨੇ ਮੰਗਣਾ ਰਾਹ 'ਚ।
ਚਲੋ ਚਲੋ ਫਿਰ, ਚਲੋ ਚਲੋ ਛੇਤੀ, ਅੱਗੇ ਬੜੇ। ਇੱਧਰ ਬੈਗ ਤੇ ਭਾਜੀ ਹੁਣਾਂ ਇਦਾਂ ਤਿਆਰ ਕੀਤੇ ਵੀ ਜਿੱਦਾਂ ਪੱਕੇ ਹੀ ਰਹਿਣ ਜਾਣਾ ਉੱਥੇ। ਕੰਬਲ ਕੁੰਬਲ ਪਾਏ ਇਹਨਾਂ ਨੇ।
ਆਪਾਂ ਤੇ ਪੈਰ ਲਮਕਾ ਹੀ ਲੈਣੇ, ਆਪਾਂ ਥੋੜੀ ਬੂਟ ਲਾਉਣੇ ਆ।
ਇਹ ਕਾਹਦੇ ਵਾਸਤੇ ਆ?
ਚੱਪਲਾਂ ਚੱਪਲਾਂ ਪਾ ਕੇ ਨਾ ਉਹਦੇ ਨਾਲ ਟੰਗ ਲਈ।
ਓਹੋ। ਠੀਕ ਠੀਕ, ਮੈਂ ਹੋਰ ਕੁਝ ਸਮਝ ਗਿਆ ਸੀ।
ਮੇਰੀ ਗੱਲ ਸੁਣ, ਮੈਂ ਕਿਹਾ ਆਹ ਕਹਿੰਦੀ ਬੋਰਾ ਲੈ ਲਓ, ਜੁੱਤੀਆਂ ਲੈ ਲਾਂਗੇ, ਤੂੰ ਜੁੱਤੀਆਂ ਲੈ ਲਾਂਗੇ।
ਬਸ ਠੀਕ ਆ ਯਾਰ, ਸੱਚੀ ਗੱਲ ਆ, ਤੇਰੀ ਟੌਰ।
ਉਹ ਨਹੀਂ ਕਰਨ ਗਿਆ ਸੀ।
ਬਾਬੇ, ਤੇਰੀ ਟੌਰ ਯਾਰ।
ਉਹ ਸਵੇਰੇ ਖਾਧਾ ਇਹਨੇ।
ਮਾਸਾ ਚੰਗਾ ਨਹੀਂ ਲੱਗਣ ਡਿਆ। ਫੁੱਲ ਗਿਆ, ਫੁੱਲ ਗਿਆ, ਫੁੱਲ ਗਿਆ। ਨਹੀਂ, ਵਧੀਆ ਲੱਗਣ ਡਿਆ, ਸੋਹਣਾ ਲੱਗਣ ਡਿਆ ਉਦਾਂ।
ਮਾਣ ਹੀ ਨਹੀਂ ਕੀਤਾ ਭਾਜੀ ਕਦੀ। ਜ਼ਿਆਦਾ ਪੰਪ ਨਾ ਮੈਨੂੰ ਦਓ, ਮੈਂ ਤੁਹਾਡੇ ਨਾਲ ਵੱਖਰਾ ਘੁੰਮਣਾ ਜੇ ਫਿਰ।
ਤੇ
ਕੋਈ ਨਹੀਂ, ਕੋਈ ਨਹੀਂ।
ਤਿਆਰੀਆਂ ਡਈਆਂ ਹੁਣ ਜਾਣ ਦੀਆਂ, ਬਸ ਹੁਣ ਥੋੜੇ ਕੁ ਸਮੇਂ ਤੱਕ ਆਪਾਂ ਚੱਲ ਜਾਣਾ ਆ।
ਪੱਤੀ ਲਾ ਲੈਣ ਦੋ, ਰੁਕੋ 2 ਮਿੰਟ, ਪੱਤੀ ਲਾ ਲੈਣ ਦੋ ਉਧਰੋਂ।
ਇਹਦੇ ਉੱਤੇ ਚੱਪਲ ਰੱਖ ਕੇ ਫੇਰ ਲਾਉਣੀ ਕਿ ਪੈਰ ਨਹੀਂ ਲਿਬੜਦੇ।
ਬਹਿ ਕੇ। ਰੁਕੋ, ਰੁਕੋ।
ਮੰਮੀ ਚਲੋ ਉੱਤੇ ਬੈਗ ਫੜੋ ਜਾ ਕੇ। ਕੀ ਗੱਲ, ਥੱਕ ਗਿਆ ਵਾਂ?
ਨਾ ਨਾ, ਥੱਕ ਨਹੀਂ ਗਿਆ।
ਤੁਸੀਂ ਤੇ ਬੈਗ ਇਦਾਂ ਲਿਆ ਜਿੱਦਾਂ ਕਿਤੇ ਵਿਆਹ ਚੱਲੇ।
ਕੰਬਲ ਵਾ ਆਕਾਸ਼ ਆਈ ਮੜਾ।
ਰਹਿਣਾ ਹੁੰਦਾ 10 ਦਿਨ।
ਇੱਥੇ ਚੜ੍ਹ ਜਾ ਉੱਪਰ, ਹੈਂਡ ਬ੍ਰੇਕ ਲਾ ਕੇ ਹੈਂਡ ਉੱਤੇ ਰੱਖ, ਇੱਥੇ ਰੱਖ ਜਾ, ਇੱਥੇ ਲੰਮੇ ਰੱਖ, ਦੂਜੇ ਰੋ ਚੌੜੇ ਰੱਖ, ਅਸੀਂ ਬਾਜੂ ਵੀ।
ਉਹ ਬੰਨਣੀਆਂ ਬੰਨਣੀਆਂ ਵੀ ਇਹਨਾਂ ਨਾਲ ਉੱਤੇ, ਇਹਨਾਂ ਨੂੰ ਉੱਡ ਜਾਣ, ਕਦੇ ਡਿੱਗ ਡੁੱਗੀ ਜਾਂਦੀ ਆ। ਕੱਪੜਿਆਂ ਦੀ ਤੇ ਕੋਈ ਗੱਲ ਨਹੀਂ, ਫੋਨ ਚਾਰਜ ਪਏ ਇਹਨਾਂ ਦੇ ਵਿੱਚ।
ਉਹਦਾ ਬਾਰੀ ਖੋਲ ਲਾ, ਬਾਰੀ ਖੋਲ ਲਾ।
ਹੈਗਾ ਹੋਰ ਨਹੀਂ। ਮੇਰੀ ਗੱਲ ਸੁਣੋ, ਪੇਟੀਆਂ ਉੱਤੇ ਆ ਜਾਣੀਆਂ, ਦੋ ਪਾਣੀ ਦੇ ਰੱਖ ਦਈਏ। ਰੱਖ ਦੋ, ਦੋ ਅੰਦਰ ਲੈ ਆਉਣੇ। ਫੜ ਰਾਜੀ ਪੇਟੀਆਂ ਪਾਣੀ ਦੀਆਂ।
ਪਾਣੀ ਨਾ ਲਿਆਓ, ਉਹ ਸ਼ੀਟ ਦੇ ਥੱਲੇ ਰੱਖ ਲੈ ਇੱਥੇ ਭਾਵੇਂ।
ਤਿੰਨੇ ਹੀ ਚੁੱਕ ਲੈ ਇੱਕੋ ਵਾਰ ਚ। ਮਾਈ ਗॉड, ਫੋਰ ਆਰਮ।
ਐਦਾਂ ਹੀ ਆ, ਮਿਹਨਤਾਂ ਲੱਗੀਆਂ।